ਹੈਲੋ।
ਹਾਂਜੀ, ਬੋਲਿਓ।
ਹੈਲੋ।
ਇਕੱਠਾ ਹੀ ਇਕੱਠਾ ਬੋਲਣਾ।
ਮੈਂ ਕੀ ਕਵਾਂ ਆਉਣਾ ਕੋਈ ਨਾ ਕੋਈ ਦੇ ਕੇ ਆਉਣਾ ਪੈਣਾ ਵਾ ਤੇ ਖਾਣ ਪੀਣ ਨੂੰ ਵੀ ਖੜਨਾ ਪੈਣਾ ਵਾ ਤੇ ਉਹ ਇੰਨੇ ਜੋਗੇ ਕਰ।
ਜੀ ਜੋ ਵਿਚਾਰੇ ਮਾੜੇ ਆ, ਜਿੰਨੇ ਜੋਗੇ ਹੈਗੇ ਉਹਨਾਂ ਤੇ ਕਰਦੇ ਹੀ ਆ। ਮੰਨਿਆ ਕਿ ਰੁਪਿੰਦਰ ਦੇ ਡੈਡੀ ਜੀ, ਮੈਂ ਕਹਿਣਾ ਜੀ ਮੈਂ ਵੀ ਠੀਕ।
ਦੋ ਇੱਕ।
ਹਾਂਜੀ ਮੰਮੀ ਜੀ, ਮੈਂ ਵੀ ਠੀਕ ਠਾਕ। ਹੋਰ ਦੱਸੋ ਕੀ ਕਰਨ ਦੇ ਇੱਥੇ?
ਨਹੀਂ ਨਹੀਂ, ਇੱਕ।
ਚਲੋ ਠੀਕ ਹੈ ਫਿਰ ਮੰਮੀ।
ਜਦੋਂ ਤੁਹਾਡਾ ਵਿਆਹ ਹੋਇਆ ਨਾ, ਉਹ ਤੋਂ ਬਾਅਦ ਇੱਕ ਵਾਰੀ ਗਈ ਆ।
ਉਹ ਆਹੋ ਤੇ ਹੈ ਹੀ ਆ, ਕੋਈ ਗੱਲ ਨਹੀਂ, ਤੂੰ ਮਰਾ ਲਈ ਗੇੜਾ ਉਹਨੂੰ।
ਇਦਾਂ ਕੱਟ ਲੈ। ਇੱਕ।
ਉਹ ਜੇ ਤੁਸੀਂ ਕਹੋ ਤੇ ਮੈਂ ਰੁਪਿੰਦਰ ਨੂੰ ਅੱਜ ਲੈ ਆਉਣਾ ਵਾ।
ਉਹ ਵੀ ਉਹ ਵੀ ਨਾਲ ਕਹਿਣਾ ਨਾ।
ਉਹ ਜੇ ਤੁਸੀਂ ਕਹਿੰਦੇ ਜੇ ਤੇ ਮੈਂ ਅੱਜ ਹੀ ਰੁਪਿੰਦਰ ਨੂੰ ਲੈ ਆਉਣਾ ਵਾ, ਤੇ ਨਾਲੇ ਯਾਰ ਦੋਵੇਂ ਕੰਮ ਤੂੰ ਹੀ ਕਰਿਆ, ਤੂੰ ਨਾਲੇ ਜੋਤ ਨੂੰ।
ਤੁਸੀਂ ਤੁਸੀਂ ਕਰੋ।
ਜੇ ਤੁਸੀਂ ਕਹਿੰਦੇ ਜੇ ਨਾ ਤੇ ਰੁਪਿੰਦਰ ਨੂੰ ਮੈਂ ਅੱਜ ਹੀ ਲੈ ਆਉਣਾ ਵਾ, ਤੇ ਨਾਲੇ ਮੈਂ ਜੋ ਜਾਣਾ ਵਾ ਤੇ ਤੁਸੀਂ।
ਅੱਜ ਰਾਤ ਲੱਗਣੀ ਆ?
ਉਹ ਰਾਤ ਮੰਮੀ ਜੇ ਤੇ ਹੋ ਗਿਆ ਉੱਥੇ ਹਨੇਰਾ ਤੇ ਫਿਰ ਮੇਰਾ ਇਰਾਦਾ ਉੱਥੇ ਰਹਿ ਪਊਂਗਾ।
ਹਾਂ। ਪਰ ਮੇਰੇ ਕੋਲ ਮਾਈਕ ਨਹੀਂ ਹੈਗਾ, ਕਦੀ ਆਏ ਨਹੀਂ ਇੱਥੇ।
ਉਹ ਚਲੋ ਉਹ ਵੀ ਆ ਜਾਣਗੇ, ਮੈਂ ਲੈ ਆਉਣਾ ਰੁਪਿੰਦਰ ਨੂੰ ਕੱਲ, ਨਾਲ ਹੀ ਆਉਂਦਾ ਹੁੰਦਾ।
ਔਰ ਰਹਿਣ ਦੇ ਦੋ ਦਿਨ ਜੇ ਉਹਨੇ ਰਹਿਣਾ ਵਾ, ਤੇ ਜੇ ਗਈ ਆ ਤਾਂ ਹੁਣ ਰਹਿ- ਰਹਿ। ਅਜੇ ਵੀ ਨਹੀਂ ਚੇਤਾ ਭੁੱਲਣ ਡਿਆ ਉਹਨਾਂ ਦਾ।
ਦੋ ਇੱਕ। ਜੋ ਤੁਸੀਂ ਇੱਕ।
ਕੋਈ ਗੱਲ ਨਹੀਂ ਦੀਦੀ, ਜਾਊਂਗੀ ਕਿਸੇ ਦਿਨ।
ਦੋ ਇੱਕ।
ਕੀ ਗੱਲ ਕਰਨੀ ਭਲਾ ਮੈਂ?
ਦੋ ਇੱਕ।
ਤੇਰੇ ਨਾਲ ਕਿੰਨਾ ਵਿਤਕਰਾ ਕਰਦੀ ਆ, ਰੁਪਿੰਦਰ ਨਾਲ ਜ਼ਿਆਦਾ ਕਰਦੀ ਆ ਉਹ।
ਮਤਲਬ ਜੀ ਬੋਲਿਓ ਹੈਲੋ ਹੈਲੋ ਕਰਿਓ।
ਹੈਲੋ ਹੈਲੋ।
ਸਤਿ ਸ਼੍ਰੀ ਅਕਾਲ ਕਰਿਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੁਣ ਪੱਖਾ ਹੁਣ ਬੋਲਿਓ ਹੈਲੋ।
ਹੈਲੋ।
ਮਤਲਬ ਦੋ ਵਾਰੀ ਬੋਲਿਓ ਹੈਲੋ। ਦੋ ਇੱਕ।
ਫੋਨ ਆਉਣ ਡਿਆ।
ਦੋ ਇੱਕ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਇੱਕ।
ਚੱਲ ਠੀਕ ਆ ਜੋਤ। ਮੈਂ
ਇੱਕ।
ਪੁੱਤ ਠੀਕ ਆ ਮੈਂ ਜੋਤ, ਮੈਂ ਚੱਲ ਮੈਂ
ਦੋ ਇੱਕ।
ਮੈਨੂੰ ਲੱਗਦਾ ਵਾ ਟੈਨਸ਼ਨ ਵਾ ਜੋਤ ਨੂੰ ਜਿਹੜਾ।
ਦੋ ਇੱਕ।
ਪੁੱਤ ਮੈਂ ਤੇਰੇ ਵੱਲ ਆਈ ਸੀ, ਕਿਤੇ ਜਾਣਾ ਤੇ ਨਹੀਂ?
ਮੰਮੀ ਜਾਣਾ ਵਾ, ਮੈਂ ਤਾਂ ਮੁੰਡੇ ਨੂੰ ਡੀਕਣ ਡਿਆ ਸੀ।
ਮੈਂ ਨਾ ਜੋਤ ਕੋ ਜਾਣਾ ਸੀ ਪੁੱਤ, ਮੈਨੂੰ ਲੱਗਦੀ ਟੈਨਸ਼ਨ ਵਿੱਚ ਆਈ ਦਾ ਗੱਲ ਡਾਈ ਕਰਨੀ।
ਦੋ ਇੱਕ।
ਪੁੱਤ ਕਿਤੇ ਜਾਣਾ ਤੇ ਨਹੀਂ ਅੱਜ?
ਮੈਂ ਤੇਰੇ ਲਈ ਪਤਾ ਕਦੇ ਜਾਣਾ ਸੀ।
ਅੱਛਾ, ਮੁੜ ਕੇ।
ਦੋ ਇੱਕ।
ਪੁੱਤ ਮੈਂ ਤੇਰੇ ਵੱਲ ਆਈ ਸੀ।
ਹਾਂਜੀ।
ਮੈਂ ਜੋਤ ਕੋ ਜਾਣਾ ਸੀ ਜੜੀ।
ਹੌਲੀ ਹੋਰ ਨਾਲ।
ਦੋ ਇੱਕ।
ਪੁੱਤ ਮੈਂ ਤੇਰੇ ਵੱਲ ਆਈ ਸੀ।
ਹਾਂਜੀ।
ਮੈਨੂੰ ਜਿਹੜੀ ਛੱਡਿਆ ਹਾਂ ਜੋਤ ਕੋ।
ਨਹੀਂ ਇਦਾਂ ਨਹੀਂ।
ਹੂੰ ਹੂੰ, ਫਿਰ।
ਦੋ ਇੱਕ।
ਪੁੱਤ ਮੈਂ ਤੇਰੇ ਵੱਲ ਆਈ ਸੀ ਘੜੀ।
ਦੋ ਇੱਕ।
ਪੁੱਤ ਜਾਣਾ ਤੇ ਨਹੀਂ ਕਿਤੇ? ਫਿਰ ਹੋਰ ਚਿੱਤ ਫਿਰ ਚਿੱਤ।
ਪੁੱਤ ਮੈਂ ਤੇਰੇ ਲਈ ਤੇ ਮੈਂ
ਦੋ ਇੱਕ।
ਪੁੱਤ ਕਿਤੇ ਜਾਣਾ ਤੇ ਨਹੀਂ? ਮੈਂ ਤੇਰੇ ਵੱਲ ਆਈ ਸੀ। ਆਹ ਵੀ ਉੱਦਾਂ ਹੀ ਹੁੰਦੇ।
ਮੈਂ
ਦੋ ਇੱਕ।
ਪੁੱਤ ਮੈਂ ਤੇਰੇ ਵੱਲ ਤਾਂ ਆਈ ਸੀ, ਕਿਤੇ ਜਾਣਾ ਤੇ ਨਹੀਂ ਤੂੰ?
ਮੰਮੀ ਜਾਣਾ ਸੀ, ਮੈਂ ਤਾਂ ਮੁੰਡੇ ਨੂੰ ਡੀਕਣ ਡਿਆ ਸੀ।
ਹੁਣ ਆਇਆ ਤੇ ਟੈਨਸ਼ਨ ਚ ਲੱਗਣ ਡਈ ਕੋ।
ਹੂੰ।
ਕੋਈ ਇਹ, ਠੀਕ ਮੰਮੀ, ਸਭ ਕੁਝ ਠੀਕ ਹੋਣਾ ਵਾ, ਉਹ ਉਦਾਂ ਹੀ ਕਰਦੀ ਹੋਣੀ ਕਿਤੇ, ਉਦਾਂ ਹੀ ਫੋਨ ਲਾਤਾ ਉਹਨੇ ਤੈਨੂੰ।
ਦੋ ਇੱਕ।
ਨਹੀਂ ਪੁੱਤ, ਮੈਨੂੰ ਛੱਡਿਆ, ਚੱਲ ਮੇਰਾ ਵੀ ਜੀ ਕਰਦਾ।
ਦੋ ਇੱਕ।
ਮੰਮੀ, ਉਦਾਂ ਫੋਨ ਲਾਇਆ ਹੋਣਾ ਨੇ ਕਿਤੇ, ਐਵੇਂ ਕਹੀ ਜਾਂਦੇ ਟੈਨਸ਼ਨ 'ਚ ਵਾ।
ਨਹੀਂ ਪੁੱਤ, ਚੱਲ ਮੇਰਾ ਵੀ ਜੀ ਕੰਡਿਆ ਨੂੰ ਮਿਲਣ ਨੂੰ, ਮੈਨੂੰ ਛੱਡਿਆ। ਚੱਲ ਤੂੰ ਜਾਣਾ ਹੀ ਆ ਸ਼ਹਿਰ ਨੂੰ ਤੇ ਮੈਨੂੰ ਛੱਡ ਜੀ, ਤਾਂ ਮੈਂ ਲੱਗਾ ਲੈ ਆਵੀਂ ਮੁੜ ਕੇ ਲੰਘਣਾ ਉਧਰ ਨੂੰ ਤੇ ਜਾਂਦਾ ਜਾਂਦਾ ਮੈਨੂੰ ਛੱਡ ਜੀ, ਫੇਰ ਆਉਂਦੀ ਫਿਰ ਮੈਨੂੰ ਲੈ ਆਈ।
ਮੰਮੀ, ਮੈਂ ਮੁੰਡਿਆਂ ਨਾਲ ਜਾਣਾ ਵਾ, ਹੱਸਣ ਵੀ ਤੇਰਾ ਵੀ ਲੱਭ
ਮੈਂ ਸਰ ਕਿੱਥੋਂ ਡਈ?
ਦੋ ਇੱਕ।
ਮੰਮੀ, ਮੈਂ ਮੁੰਡਿਆਂ ਨਾਲ ਜਾਣਾ ਵਾ, ਤੁਸੀਂ ਕਿੱਥੇ ਨਾਲ ਜਾਓਗੇ ਮੇਰੇ?
ਪਰਮੀਤ।
ਹੂੰ, ਠੀਕ ਠਾਕ ਨੇ?
ਹਾਂ, ਠੀਕ ਠਾਕ, ਤੂੰ ਸੁਣਾ?
ਪਾਣੀ ਲਿਆਵਾਂ?
ਨਹੀਂ ਪੁੱਤ, ਪਾਣੀ ਨਹੀਂ ਪੀਣਾ, ਹੁਣੇ ਹੀ ਪੀਤਾ ਸੀ ਅਜੇ।
ਹਾਂਜੀ।
ਸੁਣਾ।
ਇੱਕ।
ਪੁੱਤ, ਮੁੱਖ ਮਥਿਆਰ।
ਇੱਕ।
ਪੁੱਤ, ਮੁੱਖ ਮਥਿਆਰ ਘਰੇ ਹੀ ਆ?
ਹਾਂਜੀ।
ਇੱਕ।
ਪੁੱਤ, ਮੁ- ਮੁੱਖਾ ਘਰੇ ਹੀ ਆ?
ਇੱਕ।
ਪੁੱਤ, ਮੁੱਖਾ ਘਰੇ ਹੀ ਆ?
ਹਾਂਜੀ, ਘਰੇ ਹੀ, ਅੰਦਰ ਲੰਬੇ ਆਵਾਜ਼ ਮਾਰ।
ਨਹੀਂ ਪੁੱਤ, ਆਵਾਜ਼ ਕੀ ਮਾਰਨੀ ਆ?
ਹੈਲੋ।
ਹਾਂਜੀ, ਬੋਲਿਓ।
ਹੈਲੋ।
ਇੱਕ। ਇਕੱਠਾ ਹੀ ਇਕੱਠਾ ਬੋਲੋ।
ਮੈਂ ਕੀ ਕਵਾਂ ਆਉਣਾ ਕਿ
ਕੋਈ ਨਾ ਕੋਈ ਦੇ ਕੇ ਆਉਣਾ ਪੈਣਾ ਵਾ ਤੇ ਖਾਣ ਪੀਣ ਨੂੰ ਵੀ ਖੜਨਾ ਪੈਣਾ ਵਾ, ਤੇ ਉਹ ਇੰਨੇ ਜੋਗੇ ਕਰ।
ਜੀ, ਜੋ ਵਿਚਾਰੇ ਮਾੜੇ ਆ, ਜਿੰਨੇ ਜੋਗੇ ਹੈਗੇ ਉਹਨਾਂ ਤੇ ਕਰਦੇ ਹੀ ਆ। ਮੰਨਿਆ ਕਿ ਰੁਪਿੰਦਰ ਦੇ ਡੈਡੀ ਜੀ, ਮੈਂ ਕਹਿਣਾ ਜੀ ਮੈਂ ਵੀ ਠੀਕ।
ਦੋ ਇੱਕ।
ਹਾਂਜੀ ਮੰਮੀ ਜੀ, ਮੈਂ ਵੀ ਠੀਕ ਠਾਕ। ਹੋਰ ਦੱਸੋ ਕੀ ਕਰਨ ਦੇ ਹੀ ਇਹ ਚਲੋ ਠੀਕ ਹੈ ਫਿਰ ਮੰਮੀ।
ਨਹੀਂ ਨਹੀਂ, ਇੱਕ। ਜਦੋਂ ਤੁਹਾਡਾ ਵਿਆਹ ਹੋਇਆ ਨਾ, ਉਹ ਤੋਂ ਬਾਅਦ ਇੱਕ ਵਾਰੀ ਗਈ ਆ।
ਉਹ ਆਹੋ ਤੇ ਹੈ ਹੀ ਆ, ਕੋਈ ਗੱਲ ਨਹੀਂ, ਤੂੰ ਮਰਾ ਲਈ ਗੇੜਾ ਉਹਨੂੰ।
ਇਦਾਂ ਕੱਟ ਲੈ। ਇੱਕ।
ਉਹ ਜੇ ਤੁਸੀਂ ਕਹੋ ਤੇ ਮੈਂ ਰੁਪਿੰਦਰ ਨੂੰ ਅੱਜ ਲੈ ਆਉਣਾ ਵਾ।
ਉਹ ਵੀ ਉਹ ਵੀ ਨਾਲ ਕਹਿਣਾ ਨਾ।
ਉਹ ਜੇ ਤੁਸੀਂ ਕਹਿੰਦੇ ਜੇ ਤੇ ਮੈਂ ਅੱਜ ਹੀ ਰੁਪਿੰਦਰ ਨੂੰ ਲੈ ਆਉਣਾ ਵਾ, ਤੇ ਨਾਲੇ ਯਾਰ ਦੋਵੇਂ ਕੰਮ ਤੂੰ ਹੀ ਕਰਿਆ, ਤੂੰ ਨਾਲੇ ਜੋਤ ਨੂੰ।
ਤੁਸੀਂ ਤੁਸੀਂ ਕਰੋ।
ਜੇ ਤੁਸੀਂ ਕਹਿੰਦੇ ਜੇ ਨਾ ਤੇ ਰੁਪਿੰਦਰ ਨੂੰ ਮੈਂ ਅੱਜ ਹੀ ਲੈ ਆਉਣਾ ਵਾ, ਤੇ ਨਾਲੇ ਮੈਂ ਜੋ ਜਾਣਾ ਵਾ ਤੇ ਤੁਸੀਂ।
ਅੱਜ ਰਾਤ ਲੱਗਣੀ ਆ?
ਉਹ ਰਾਤ ਮੰਮੀ ਜੇ ਤੇ ਹੋ ਗਿਆ ਉੱਥੇ ਹਨੇਰਾ ਤੇ ਫਿਰ ਮੇਰਾ ਇਰਾਦਾ ਉੱਥੇ ਰਹਿ ਪਊਂਗਾ।
ਹਾਂ। ਪਰ ਮੇਰੇ ਕੋਲ ਮਾਈਕ ਨਹੀਂ ਹੈਗਾ, ਕਦੀ ਆਏ ਨਹੀਂ ਇੱਥੇ।
ਉਹ ਚਲੋ ਉਹ ਵੀ ਆ ਜਾਣਗੇ, ਮੈਂ ਲੈ ਆਉਣਾ ਰੁਪਿੰਦਰ ਨੂੰ ਕੱਲ, ਨਾਲ ਹੀ ਆਉਂਦਾ ਹੁੰਦਾ।
ਔਰ ਰਹਿਣ ਦੇ ਦੋ ਦਿਨ ਜੇ ਉਹਨੇ ਰਹਿਣਾ ਵਾ, ਤੇ ਜੇ ਗਈ ਆ ਤਾਂ ਹੁਣ ਰਹਿ ਰਹਿ। ਅਜੇ ਵੀ ਨਹੀਂ ਚੇਤਾ ਭੁੱਲਣ ਡਿਆ ਉਹਨਾਂ ਦਾ।
ਦੋ ਇੱਕ। ਜੋ ਤੁਸੀਂ ਇੱਕ।
ਕੋਈ ਗੱਲ ਨਹੀਂ ਦੀਦੀ, ਜਾਊਂਗੀ ਕਿਸੇ ਦਿਨ।
ਦੋ ਇੱਕ।
ਕੀ ਗੱਲ ਕਰਨੀ ਭਲਾ ਮੈਂ?
ਦੋ ਇੱਕ।
ਤੇਰੇ ਨਾਲ ਕਿੰਨਾ ਵਿਤਕਰਾ ਕਰਦੀ ਆ, ਰੁਪਿੰਦਰ ਨਾਲ ਜ਼ਿਆਦਾ ਕਰਦੀ ਆ ਉਹ।
ਮਤਲਬ ਜੀ ਬੋਲਿਓ ਹੈਲੋ ਹੈਲੋ ਕਰਕੇ।
ਹੈਲੋ ਹੈਲੋ।
ਸਤਿ ਸ਼੍ਰੀ ਅਕਾਲ ਕਰਿਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੁਣ ਪੱਖਾ ਹੁਣ ਬੋਲਿਓ ਹੈਲੋ।
ਹੈਲੋ।
ਮਤਲਬ ਦੋ ਵਾਰੀ ਬੋਲਿਓ ਹੈਲੋ। ਦੋ ਇੱਕ।
ਫੋਨ ਆਉਣ ਡਿਆ।
ਦੋ ਇੱਕ।
ਹੈਲੋ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
one
ਚੱਲ ਠੀਕ ਆ ਜੋਤ ਮੈਂ
one
ਪੁੱਤ ਠੀਕ ਆ ਮੈਂ ਜੋਤ ਮੈਂ ਚੱਲ ਮੈਂ
two one
ਮੈਨੂੰ ਲੱਗਦਾ ਵਾ ਟੈਨਸ਼ਨ ਵਾ ਜੋਤ ਨੂੰ ਜਿਹੜਾ।
two one
ਪੁੱਤ ਮੈਂ ਤੇਰੇ ਵੱਲ ਆਈ ਸੀ, ਕਿਤੇ ਜਾਣਾ ਤੇ ਨਹੀਂ?
ਮੰਮੀ ਜਾਣਾ ਵਾ, ਮੈਂ ਤਾਂ ਮੁੰਡੇ ਨੂੰ ਡੀਕਣ ਡਿਆ ਸੀ।
ਮੈਂ ਨਾ ਜੋਤ ਕੋ ਜਾਣਾ ਸੀ ਪੁੱਤ, ਮੈਨੂੰ ਲੱਗਦੀ ਟੈਨਸ਼ਨ ਵਿੱਚ ਆਈ ਦਾ ਗੱਲ ਡਾਈ ਕਰਨੀ।
two one
ਪੁੱਤ ਕਿਤੇ ਜਾਣਾ ਤੇ ਨਹੀਂ ਅੱਜ?
ਮੈਂ ਤੇਰੇ ਲਈ ਪਤਾ ਕਦੇ ਜਾਣਾ ਸੀ।
ਅੱਛਾ ਮੁੜ ਕੇ।
two one
ਪੁੱਤ ਮੈਂ ਤੇਰੇ ਵੱਲ ਆਈ ਸੀ।
ਹਾਂਜੀ।
ਮੈਂ ਜੋਤ ਕੋ ਜਾਣਾ ਸੀ ਜੜੀ।
ਹੌਲੀ ਨਹੀਂ ਔਰ ਨਾਲ।
two one
ਪੁੱਤ ਮੈਂ ਤੇਰੇ ਵੱਲ ਆਈ ਸੀ।
ਹਾਂਜੀ।
ਮੈਨੂੰ ਜਿਹੜੀ ਛੱਡਿਆ ਹਾਂ ਜੋਤ ਕੋ।
ਨਹੀਂ ਇਦਾਂ ਨਹੀਂ।
ਹੂੰ ਹੂੰ ਫਿਰ।
two one
ਪੁੱਤ ਮੈਂ ਤੇਰੇ ਵੱਲ ਆਈ ਸੀ ਘੜੀ।
two one
ਪੁੱਤ ਜਾਣਾ ਤੇ ਨਹੀਂ ਕਿਤੇ? ਫੇਰ ਫੇਰ ਚਿੱਤ ਫੇਰ ਚਿੱਤ।
ਪੁੱਤ ਮੈਂ ਤੇਰੇ ਲਈ ਤੇ ਬੰਦਾ।
two one
ਪੁੱਤ ਕਿਤੇ ਜਾਣਾ ਤੇ ਨਹੀਂ? ਮੈਂ ਤੇਰੇ ਵੱਲ ਆਈ ਸੀ। ਆਹ ਵੀ ਉੱਦਾਂ ਹੀ ਹੁੰਦੇ ਸੀ।
ਮੈਂ
two one
ਪੁੱਤ ਮੈਂ ਤੇਰੇ ਵੱਲ ਤਾਂ ਆਈ ਸੀ, ਕਿਤੇ ਜਾਣਾ ਤੇ ਨਹੀਂ ਤੂੰ?
ਮੰਮੀ ਜਾਣਾ ਸੀ, ਮੈਂ ਤਾਂ ਮੁੰਡੇ ਨੂੰ ਡੀਕਣ ਡਿਆ ਸੀ।
ਹੂੰ। ਹੁਣ ਆਇਆ ਤੇ ਟੈਨਸ਼ਨ ਚ ਲੱਗਣ ਡਈ ਕੋ। ਹੂੰ।
ਕੋਈ ਇਹ, ਠੀਕ।
two one
mummy ਸਭ ਕੁਝ ਠੀਕ ਹੋਣਾ ਵਾ, ਉਹ ਉਦਾਂ ਹੀ ਕਰਦੀ ਹੋਣੀ ਕਿਤੇ, ਉਦਾਂ ਹੀ ਫੋਨ ਲਾਤਾ ਉਹਨੇ ਤੈਨੂੰ।
ਨਹੀਂ ਪੁੱਤ ਮੈਨੂੰ ਛੱਡਿਆ, ਚੱਲ ਮੇਰਾ ਵੀ ਜੀ ਕਰਦਾ
two one
mummy ਉਦਾਂ ਫੋਨ ਲਾਇਆ ਹੋਣਾ ਨੇ ਕਿਤੇ, ਐਵੇਂ ਕਹੀ ਜਾਂਦੇ ਟੈਨਸ਼ਨ 'ਚ ਵਾ।
ਨਹੀਂ ਪੁੱਤ ਚੱਲ ਮੇਰਾ ਵੀ ਜੀ ਕਾਂਡਿਆਂ ਨੂੰ ਮਿਲਣ ਨੂੰ, ਮੈਨੂੰ ਛੱਡਿਆ। ਚੱਲ ਤੂੰ ਜਾਣਾ ਹੀ ਆ ਸ਼ਹਿਰ ਨੂੰ ਤੇ ਮੈਨੂੰ ਛੱਡ ਜੀ, ਤਾਂ ਮੈਂ ਲੱਗਾ ਲੈ ਆਵੀਂ ਮੁੜ ਕੇ ਲੰਘਣਾ ਉਧਰ ਨੂੰ ਤੇ ਜਾਂਦਾ ਜਾਂਦਾ ਮੈਨੂੰ ਛੱਡ ਜੀ, ਫੇਰ ਆਉਂਦੀ ਫਿਰ ਮੈਨੂੰ ਲੈ ਆਈ।
ਮੰਮੀ ਮੈਂ ਮੁੰਡਿਆਂ ਨਾਲ ਜਾਣਾ ਵਾ, ਹੱਸਣ ਵੀ ਨਹੀਂ।
ਮੈਂ ਸਰ ਕਿੱਥੋਂ ਡਈ?
ਤੇਰਾ ਵੀ ਨੀ ਲੱਗ ਗਿਆ।
two one
mummy ਮੈਂ ਮੁੰਡਿਆਂ ਨਾਲ ਜਾਣਾ ਵਾ, ਤੁਸੀਂ ਕਿੱਥੇ ਨਾਲ ਜਾਓਗੇ ਮੇਰੇ?
ਪਰਮੀਤ। ਹੂੰ ਹਾਂ, ਠੀਕ ਠਾਕ, ਤੂੰ ਸੁਣਾ?
ਠੀਕ ਠਾਕ ਨੇ? ਪਾਣੀ ਲਿਆਵਾਂ?
ਨਹੀਂ ਪੁੱਤ ਪਾਣੀ ਨਹੀਂ ਪੀਣਾ, ਹੁਣੇ ਹੀ ਪੀਤਾ ਸੀ ਅਜੇ।
ਹਾਂਜੀ।
ਸੁਣਾ।
one
ਪੁੱਤ ਮੁੱਖ ਮਥਿਆਰ।
one
ਪੁੱਤ ਮੁੱਖ ਮਥਿਆਰ ਘਰੇ ਹੀ ਆ?
ਹਾਂਜੀ।
one
ਪੁੱਤ ਮੁ- ਮੁੱਖਾ ਘਰੇ ਹੀ ਆ?
one
ਪੁੱਤ ਮੁੱਖਾ ਘਰੇ ਹੀ ਆ?
ਹਾਂਜੀ ਘਰੇ ਹੀ, ਅੰਦਰ ਪਏ, ਆਵਾਜ਼ ਮਾਰ।
ਨਹੀਂ ਪੁੱਤ ਆਵਾਜ਼ ਕੀ ਮਾਰਨੀ ਆ।